ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ। ਸਾਰੀਆਂ ਅੱਜ ਤੁਹਾਨੂੰ ਸੂਈਆਂ ਹੀ ਦਿਖਾਉਣੀਆਂ, ਕੋਈ ਬੱਚੇ ਵਾਲੀ ਤੇ ਕੋਈ ਬੱਚੇ ਤੋਂ ਬਿਨਾਂ ਵਾ। ਇਹ ਆ ਵੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਫੇਰ ਹੀ ਪਸ਼ੂ ਖਰੀਦੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜਿੱਥੋਂ ਵੀ ਪਸ਼ੂ ਲੈਣਾ ਵਾ, ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਵੇਖ ਗਿਆ ਭਾਜੀ, ਵੇਖ ਗਿਆ।
ਠੀਕ ਹੈ। ਅੱਜ ਹੈਗੀਆਂ ਚਾਰ ਹਨਾ?
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਹਰਜੀਤ ਸਿੰਘ, ਪਿੰਡ ਨਠਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਹੀ ਬੋਲ ਦਿਓ।
ਪਚਾਸੀ ਛੇ ਨੱਬੇ ਅਠਾਸੀ ਪੰਜ ਸੌ ਤੇਰਾਂ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਨੀਲੀ ਦੀ ਮੱਝ ਤੋਂ ਕਰ ਲਈਏ।
ਹਾਂਜੀ।
ਕਿੰਨੇ ਚਿਰ ਦੀ ਸੂਈ ਜੇ?
ਇਹ ਜੀ ਸੂਈ ਉਹ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਜੇ, ਕੱਟਾ ਮਗਰ।
ਉਹ ਕੱਟਾ ਜਿਹੜਾ ਖਲੋਤਾ ਆ?
ਹਾਂਜੀ, ਵੱਡਾ ਕੱਟਾ।
ਠੀਕ ਹੈ ਜੀ। ਦੁੱਧ ਚੰਗਾ ਛੱਡਿਆ ਕੱਟੇ ਨੂੰ ਕਿਸੇ ਨੇ।
ਹਾਂਜੀ, ਦੁੱਧ ਬੜਾ ਛੱਡਿਆ ਬੱਚੇ ਨੂੰ, ਅਗਲੇ ਥਣੀ ਚੰਗਾ ਦੇ ਜੀ।
ਅੱਛਾ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਇਸ ਵੇਲੇ ਗਿਆਰਾਂ ਕਿਲੋ ਦੁੱਧ ਤਿਆਰ ਹੋਏਗਾ ਇਹਦੇ ਕੋਲ।
ਤਿਆਰ ਬਿਲਕੁਲ?
ਹਾਂਜੀ।
ਠੀਕ ਹੈ। ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਭਾਰੀ ਆ ਮੱਝ ਜਿਹੜੀ ਸਰੀਰੋਂ, ਕੱਦ ਕਾਠ ਚੰਗਾ ਆ ਉਸ ਤਰ੍ਹਾਂ।
ਵੱਡੀ
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਬਾਕੀ ਥਣ ਵੀ ਤੁਹਾਨੂੰ ਦਿਖਾ ਦਈਏ। ਤੇ ਫਿਰ ਕਿੰਨਾ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਅੱਸੀ ਹਜ਼ਾਰ ਕਰਦੇ ਆ।
ਅੱਛਾ।
ਹਾਂਜੀ।
ਤੇ ਕਿੰਨੇ ਦੀ ਦੇ ਦਈਏ ਆਪਾਂ ਇਹ?
ਦੋ ਘੱਟ ਦੇ ਦਿਓ।
ਕਿੰਨੇ ਚ? ਅੱਸੀ ਚ?
ਅੱਸੀ ਚੋਂ। ਹਾਂਜੀ।
ਦੋ ਨਾ ਘੱਟ ਕਰੀਏ, ਹੋਰ ਕਰ ਦਈਏ।
ਹਾਂਜੀ। ਕਰ ਦਿਓ ਜੋ ਤੁਸੀਂ ਦੇ।
ਪੰਜ ਹੀ ਘੱਟ ਕਰ ਦਈਏ ਫਿਰ, ਪਝੱਤਰ ਹਜ਼ਾਰ ਦੀ ਦੇ ਦਈਏ।
ਚਲੋ ਕਰ ਦਿਓ। ਪਝੱਤਰ ਹਜ਼ਾਰ ਦੀ ਦੇ।
ਠੀਕ ਹੈ ਜੀ।
ਠੀਕ ਹੈ।
ਤੇ ਹੁਣ ਆ ਜਿਹੜੀ ਮੱਝ ਜੇ?
ਹਾਂਜੀ। ਇਹ ਮੱਝ ਆ, ਇਹਦਾ ਬੱਚਾ ਮਰ ਗਿਆ।
ਅੱਛਾ।
ਦੁੱਧ ਦਸ ਕਿਲੋ ਤਿਆਰ ਹੈਗਾ ਜੀ ਇਹਦੇ ਕੋਲ।
ਦਸ ਕਿਲੋ ਹੈਗਾ ਪੱਕਾ ਦੁੱਧ?
ਦੁੱਧ ਦਸ ਕਿਲੋ ਖੋਲ ਕੇ ਵਿਖਾ।
ਅੱਛਾ।
ਹਾਂਜੀ।
ਤੇ ਬੱਚਾ ਨਹੀਂ ਇਹਦਾ ਹੈਗਾ ਹਨਾ?
ਇਹਦਾ ਬੱਚਾ ਇੱਕ ਮਹੀਨੇ ਦਾ, ਬੱਚਾ ਮਰ ਗਿਆ ਇਹਦਾ।
ਠੀਕ ਹੈ।
ਹਾਂਜੀ। ਆ ਪਿੱਛੇ ਇਦਾਂ ਪਹਾੜੇ ਤੇ ਥਾਪੀ ਮਾਰ ਕੇ ਮਿਲਦੀ ਹੈ ਜੀ।
ਤੇ ਮਿਲਦੀ ਕਿੱਦਾਂ ਹੁਣ? ਅੱਛਾ।
ਪਹਾੜਾ ਵੰਡਾ ਪਾ ਕੇ ਤੇ ਪਹਾੜੇ ਤੇ ਮਿਲਦੀ। ਵੱਡੀ।
ਬਾਕੀ ਇਹ ਆ ਵੀ ਚਲੋ ਸੂਈਆਂ ਸਵਾਈਆਂ ਵਾ, ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰ ਲੈਣੀ ਆ।
ਬਾਕੀ ਮੀਨੀ ਮੱਝ ਆ।
ਵੱਡੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਮਗਰੋਂ ਇੱਕ ਵਾਰੀ। ਤੇ ਉਸ ਤਰ੍ਹਾਂ ਥਣ ਥੁਣ ਓਕੇ ਜੇ ਸਾਰੇ?
ਓਕੇ, ਬਿਲਕੁਲ ਜੀ।
ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਤੇ ਵੀਰ ਜੀ ਸੱਠ ਹਜ਼ਾਰ ਕਰਨੇ ਆ, ਦੋ ਘੱਟ ਦੇ ਦਿਓ।
ਅੱਛਾ, ਦੋ ਨਾ ਘੱਟ ਕਰੋ ਇਹਦਾ ਵੀ, ਇਹਦਾ ਵੀ ਪੰਜ ਹੀ ਜਾਣ ਦਿਓ,
ਹਾਂਜੀ, ਚਲੋ ਪਚਵੰਜਾ ਦੀ ਲੈ।
ਪਚਵੰਜਾ ਹਜ਼ਾਰ ਦੀ ਦੇ ਦਈਏ ਆਪਾਂ ਇਹ।
ਠੀਕ ਆ।
ਠੀਕ ਹੈ, ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝ ਕਰ ਲੇ।
ਬਾਕੀ ਬਹੁਤ ਚੰਗੇ ਰਵੇ ਦੀ ਮੱਝ ਜੇ, ਬਹੁਤ ਨਸਲ ਦੀ ਮੱਝ।
ਠੀਕ ਹੈ, ਥਾਣੇ ਦੇ ਦੇਖ ਸਕਦੇ ਤੇ। ਤੇ ਹੁਣ ਆ ਵੀ ਸੂਈ ਸਵਾਈ ਜੇ?
ਹਾਂਜੀ, ਇਹ ਵੀ ਸੂਈ ਸਵਾਈ ਝੋਟੀ।
ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਜੀ ਤਾਜੀ ਸੂਈ ਆ, ਅਜੇ ਨਾੜੂ ਤੇ ਬੱਚਾ ਇਹਦਾ, ਉਹ ਛੋਟਾ ਬੱਚਾ।
ਅੱਛਾ, ਕਿਹੜਾ ਬੱਚਾ ਕੀ ਜੇ ਮਗਰ?
ਹਾਂਜੀ, ਆ ਛੋਟਾ ਬੱਚਾ ਇਹਦਾ।
ਕੱਟਾ ਹੀ ਆ ਇਹਦੇ ਮਗਰ ਵੀ।
ਹਾਂਜੀ
ਆਹ ਬੱਚਾ ਜਿਹਦਾ, ਤੇ ਆਹ ਵਾਲੀ ਪਹਿਲਾਂ ਮੱਝ ਦਿਖਾਈ ਉਹਦਾ ਬੱਚਾ ਜੀ। ਬਾਕੀ ਇਹ ਆ ਵੀ ਇਹਦਾ ਕੱਦ ਬਹੁਤਾ ਉੱਚਾ ਨਹੀਂ, ਮੀਡੀਅਮ ਜਿਹਾ ਕੱਦ ਆ।
ਹਾਂਜੀ।
ਦੋ ਮਿੰਟ ਬਹਿ ਜਾ, ਬਸ ਆ ਗਿਆ। ਹੈਲੋ। ਨਹੀਂ, ਅਜੇ ਆ ਜਾਣਾ ਪੰਦਰਾਂ ਵੀਹ ਮਿੰਟਾਂ ਤੱਕ। ਅੱਛਾ,
ਹਾਂ, ਥਣ ਦੇਖ ਸਕਦੇ ਇਹਦੇ ਲਾਗੇ ਤੋਂ,
ਠੀਕ ਹੈ, ਕੋਈ ਨਹੀਂ ਆ।
ਝੋਟੀ ਆ ਦੂਜੇ ਸੂਏ।
ਤੇ ਆਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਵੀਰ ਜੀ ਸੱਤਰ ਹਜ਼ਾਰ ਕਰਨੇ ਆ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ, ਦੋ ਹਜ਼ਾਰ ਘੱਟ ਦੇ ਦਿਓ।
ਅੱਛਾ,
ਹਾਂਜੀ,
ਇਹਦਾ ਚਲੋ ਹਜ਼ਾਰ ਹੋਰ ਛੱਡ ਦਈਏ ਫਿਰ, ਸਤਾਹਠ ਹਜ਼ਾਰ ਦੀ ਦੇ ਦੋਗੇ।
ਛੱਡ ਦਿਓ ਭਾਈ, ਸਤਾਹਠ ਦੀ ਦੇ ਦਾ।
ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਨੌ ਕਿਲੋ ਇਸ ਵੇਲੇ ਤਿਆਰ ਜੇ।
ਤਿਆਰ ਜਿਹੜਾ ਕਿੰਨਾ ਕਰੀ ਜਾਊਗੀ?
ਹਾਂਜੀ, ਦੁੱਧ ਰਮਾਨਾ ਦਸ ਗਿਆਰਾਂ ਕਿਲੋ, ਪਿਛਲੇ ਸੂਏ ਵੀ ਦਸ ਕਿਲੋ ਕਰੀ ਗਈ ਹੈ।
ਅੱਛਾ,
ਹਾਂਜੀ, ਦੁੱਧ ਹੁਣ ਵੀ ਦਸ ਗਿਆਰਾਂ ਕਿਲੋ ਕਰੀ ਜਾਊਗੀ। ਛੋਟੇ ਵਜਨ ਦੀ, ਛੋਟੇ ਕੱਦ ਦੀ ਝੋਟੀ ਹੈ।
ਠੀਕ ਆ। ਤੇ ਹੁਣ ਗਾਂ ਜਿਹੜੀ ਇੱਕ ਰਹਿ ਗਈ ਉਹ ਵੀ ਲੈ ਆਓ ਫਿਰ।
ਹਾਂਜੀ,
ਉਹ ਕਿੰਨਾ ਦੁੱਧ ਉਹਦੇ ਕੋਲ?
ਗਾਂ ਕੋ ਅੱਠ ਕਿਲੋ ਦੁੱਧ ਜੇ।
ਅੱਠ ਕਿੱਲੋ ਦੁੱਧ ਹੈਗਾ।
ਹਾਂਜੀ, ਬਾਕੀ ਇਹ ਜੇ ਫਲ ਗਈ ਆ ਗਾਂ, ਨਵੀਂ ਵੀ ਕਰਾਤੀ ਆਪਾਂ ਵੱਛੇ ਕੋਲੋਂ।
ਤੇ ਬੱਚੇ? ਅੱਛਾ ਅੱਛਾ,
ਜਿੱਦਣ ਸਾਡੇ ਕੋਲ ਆਈ ਉਦਣ ਹੀ ਦੀ ਗਾਂ ਨਵੀਂ ਵੀ ਕਰਾਤੀ ਜੀ।
ਠੀਕ ਆ।
ਹਾਂਜੀ, ਅੱਜ ਪੰਜ ਛੇ ਦਿਨ ਹੋ ਗਏ, ਹਫ਼ਤਾ ਹੋ ਗਿਆ।
ਗਾਂ ਵੀ ਕਹਿੰਦੇ ਬਣ ਗਈ ਆ।
ਹਾਂਜੀ, ਬਣ ਗਈ ਆ ਗਾਂ।
ਬਾਕੀ ਹੁਣ ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ ਅੱਠ ਕਿੱਲੋ ਦੱਸਦੇ ਆ। ਤੇ ਥਾਣੇ ਤੇ ਤੁਹਾਨੂੰ ਦਿਖਾ ਦੀ।
ਇਹ ਗਾਂ ਦੀ ਸੇਵਾ ਨਹੀਂ ਚਾਰੂ ਐਡੀ ਆ, ਹਟਦੀ ਨਹੀਂ ਪੱਠੇ ਖਾਣ।
ਹਾਂ, ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਬਾਕੀ ਉਤਰ ਇਹ ਆ ਵੀ ਚਲੋ ਰੰਗ ਰੂਪ ਦੀ ਸਾਫ਼ ਆ
ਹਾਂਜੀ।
ਤੇ ਕੱਦ ਵਜਨ ਦੀ ਵੀ ਚੰਗੀ ਆ ਉਤਰ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਵੀਰ ਜੀ ਪੰਜੀ ਹਜ਼ਾਰ ਕਰਦੇ ਜੀ।
ਅੱਛਾ, ਆਪ ਹੀ ਕਰ ਦਿਓ, ਕਿੰਨੇ ਦੀ ਕਰਨੀ ਆ?
ਹਾਂਜੀ, ਬਾਈ ਹਜ਼ਾਰ ਦੀ ਛੱਡ ਦਾਂਗੇ।
ਅੱਛਾ, ਬਾਈ ਹਜ਼ਾਰ ਦੀ ਛੱਡ ਦੋਗੇ।
ਹਾਂਜੀ ਹਾਂਜੀ,
ਠੀਕ ਹੈ, ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ ਹੋਰ।
ਕੋਈ ਗੱਲ ਨਹੀਂ, ਹੋਰ ਤਾਂ
ਠੀਕ ਹੈ, ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਕੁਛ।
ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਤੇ ਤਸੱਲੀ ਕਰਕੇ ਲੈ ਜਾਓ ਜੋ ਵੀ ਆ।
ਚੁਆਈ ਕਰਕੇ ਤਸੱਲੀ। ਹਾਂਜੀ।
ਇੱਥੋਂ ਹੀ ਆਪਣਾ ਪਸ਼ੂ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਅੱਜ ਨਾ ਲਾਮਾ ਲਓ ਤੇ ਨਾ ਲਾਮਾ ਦੋ।